ਨਗਰ ਕੌਂਸਲ ਗੁਰਦਾਸਪੁਰ ਵੱਲੋਂ ਸ਼ਹਿਰ ਵਿੱਚ ਦੁਕਾਨਦਾਰਾਂ ਵੱਲੋਂ ਨਾਲਿਆਂ ਉੱਪਰ ਪਾਈਆਂ ਗਈਆਂ ਨਜਾਇਜ਼ ਸਲੈਬਾਂ ਨੂੰ ਤੋੜਿਆ ਗਿਆ। ਸ਼ਹਿਰ 'ਚ ਦੁਕਾਨਦਾਰਾਂ ਵੱਲੋਂ ਆਪਣੀਆਂ ਦੁਕਾਨਾਂ ਦੇ ਅੱਗੇ ਬਣੇ ਨਾਲਿਆਂ ਦੇ ਉੱਪਰ ਪਾਈਆਂ ਗਈਆਂ ਨਜਾਇਜ਼ ਸਲੈਬਾਂ ਨੂੰ ਅੱਜ ਨਗਰ ਕੌਂਸਲ ਵੱਲੋਂ ਤੋੜਿਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਈਓ ਅਸ਼ੋਕ ਕੁਮਾਰ ਵੱਲੋਂ ਦੱਸਿਆ ਗਿਆ ਕਿ ਕਾਫੀ ਦੇਰ ਤੋਂ ਸਾਨੂੰ ਲੋਕਾਂ ਵੱਲੋਂ ਕੰਪਲੇਂਟਾਂ ਦਿੱਤੀਆਂ ਗਈਆਂ ਸਨ ਕਿ ਸ਼ਹਿਰ ਵਿੱਚ ਜਦੋਂ ਵੀ ਬਰਸਾਤ ਹੁੰਦੀ ਹੈ ਤਾਂ ਸੜਕਾਂ ਉੱਪਰ ਪਾਣੀ ਖੜ੍ਹਾ ਹੋ ਜਾਂਦਾ ਹੈ, ਕਿਉਂਕਿ ਦੁਕਾਨਦਾਰਾਂ ਵੱਲੋਂ ਆਪਣੀਆਂ ਦੁਕਾਨਾਂ ਦੇ ਅੱਗੇ ਬਣੇ ਨਾਲਿਆਂ ਦੇ ਉੱਪਰ ਨਜਾਇਜ਼ ਸਲੈਬਾਂ ਪਾਈਆਂ ਗਈਆਂ ਹਨ, ਜਿਸ ਕਰਕੇ ਪਾਣੀ ਦੀ ਨਿਕਾਸੀ ਨਹੀਂ ਹੋ ਪਾ ਰਹੀ ਅਤੇ ਨਾਲਿਆਂ ਦੀ ਸਾਫ਼ ਸਫਾਈ ਵੀ ਨਹੀਂ ਹੋ ਪਾ ਰਹੀ, ਜਿਸ ਕਾਰਨ ਬਿਮਾਰੀਆਂ ਫੈਲਣ ਦਾ ਡਰ ਬਣਿਆ ਹੋਇਆ ਹੈ। ਤੇ ਅੱਜ ਸਾਡੇ ਵੱਲੋਂ railway road, Meherchand road, Geeta Bhawan road, Sangalpura road ਤੇ ਜੇਸੀਬੀ ਦੀ ਮਦਦ ਦੇ ਨਾਲ ਨਜਾਇਜ਼ ਸਲੈਬਾਂ ਨੂੰ ਤੋੜਿਆ ਗਿਆ ਹੈ ਅਤੇ ਬਾਕੀ ਦੁਕਾਨਦਾਰਾਂ ਨੂੰ ਵਾਰਨਿੰਗ ਦੇ ਦਿੱਤੀ ਗਈ ਹੈ ਕਿ ਉਹ ਜਲਦ ਤੋਂ ਜਲਦ ਇਹਨਾਂ ਸਲੈਬਾਂ ਨੂੰ ਹਟਾ ਦੇਣ।
ਵੇਖੋ ਜੀ, ਇੱਥੇ ਸਭ ਤੋਂ ਪਹਿਲਾਂ ਨਾ ਸਾਨੂੰ S M G M school road ਤੋਂ ਸਾਨੂੰ ਕਾਫੀ ਸ਼ਿਕਾਇਤਾਂ ਪ੍ਰਾਪਤ ਹੋਈਆਂ ਵੀ ਇੱਥੇ ਪਾਣੀ ਦੀ ਜ਼ਿਆਦਾ ਬਲੋਕੇਜ ਆ ਅਤੇ ਜ- ਮੱਖੀ ਮੱਛਰ ਦਾ ਸੀਜ਼ਨ ਆ ਅਤੇ ਓਵਰਫਲੋ। ਅਸੀਂ ਇਹਦਾ ਮੌਕਾ ਵੇਖਿਆ, ਤਕਰੀਬਨ ਲੋਕਾਂ ਨੇ ਕਾਫੀ ਇਨਕਰੋਚ ਕੀਤਾ ਏਰੀਆ ਅਤੇ ਹੁਣ ਲੋਕ ਹੀ ਸਾਨੂੰ ਸਹਿਯੋਗ ਲੱਗ ਪਏ ਦੇਣ ਵੀ ਅਸੀਂ ਆਪਣੀਆਂ ਸਲੈਬਾਂ ਜਿਹੜੀਆਂ ਪਿੱਛੇ ਕਰ ਲੈਂਦੇ ਹਾਂ। ਕੁਝ ਬੰਦਿਆਂ ਵੱਲੋਂ ਜਿਹੜਾ ਆ ਉਹ ਜ਼ਰੂਰ ਆ ਵੀ ਨਹੀਂ ਸਹਿਯੋਗ ਕੀਤਾ ਰਿਹਾ ਜਾ ਰਿਹਾ, ਪਰ ਜਿਹਨਾਂ ਵੱਲੋਂ ਸਹਿਯੋਗ ਕੀਤਾ ਜਾ ਰਿਹਾ ਉਹ ਆਪ ਆਪਣੀਆਂ ਸਲੈਬਾਂ ਪਰੇ ਕਰ ਲੈਣਗੇ। ਅਸੀਂ ਇਹਨਾਂ ਨੂੰ ਇਹੋ ਅਪੀਲ ਕਰਨੇ ਆ ਵੀ ਇਹ ਜਿਹੜੀ ਸਫਾਈ ਦੀ ਮੁਹਿੰਮ ਆ, ਜਿਹੜਾ ਨਾਲਿਆਂ ਦੀ ਸਫਾਈ ਆਪਾਂ ਸ਼ੁਰੂ ਕੀਤੀ ਆ, ਇਹਦੇ ਵਿੱਚ ਸਾਨੂੰ ਪੂਰਾ ਸਹਿਯੋਗ ਦਿਓ ਤਾਂ ਕਿ ਜਿੰਨਾ ਵੀ ਸ਼ੈ ਕੋਈ ਕਿਸੇ ਪ੍ਰਕਾਰ ਦਾ ਕੋਈ ਮੱਖੀ ਮੱਛਰ ਦਾ ਜਿਹੜੀ ਆ ਕੋਈ ਬਿਮਾਰੀ ਨਾ ਉਹ ਤੋਂ ਪੈਦਾ ਹੋਵੇ। ਅਤੇ ਮੈਨੂੰ ਪੂਰਨ ਵਿਸ਼ਵਾਸ ਆ ਵੀ ਲੋਕ ਸਾਰੇ ਸਮਝਦਾਰ ਆ ਅਤੇ ਸਾਨੂੰ ਪੂਰਨ ਸਹਿਯੋਗ ਦੇਣਗੇ। ਜੇ ਇੱਕ ਅੱਧਾ ਨਹੀਂ ਕਰੂਗਾ ਤਾਂ ਫਿਰ ਉਹਦੇ ਲਈ ਤਾਂ ਫਿਰ ਆਪਾਂ ਨੂੰ ਸਖਤੀ ਨਾਲ ਨਿਪਟਣਾ ਪਊਗਾ।
ਕੁਝ ਦੁਕਾਨਾਂ ਦਾ ਵੇਖਿਆ ਗਿਆ ਕਿ ਲੋਕਾਂ ਵੱਲੋਂ ਜਿਹੜਾ ਵਾ ਅੱਗੇ ਜਿਹੜੀਆਂ ਪੌੜੀਆਂ ਵੀ ਬਣਾਈਆਂ ਗਈਆਂ ਨੇ, ਉਹਦੇ ਉੱਤੇ ਜਿਹੜੇ ਅਗਰ ਨਾਲੇ ਜਿਹੜੇ ਬਲੋਕ ਬਿਲਕੁਲ ਕੀਤੇ ਗਏ।
ਹਾਂ ਹਾਂ ਜਿਹੜੇ ਜਿਹੜੇ ਇੱਦਾਂ ਦੇ ਕੇਸ ਆ ਉਹਨਾਂ ਨੂੰ ਅਸੀਂ ਇੱਕ ਇੱਕ ਵਾਰੀ ਵਾਰਨਿੰਗ ਵੀ ਦੇ ਦਿੱਤੀ ਆ, ਪਲੱਸ ਉਹਨਾਂ ਦੇ ਨਾਂ ਦੇ ਉੱਤੇ ਅੱਜ ਨੋਟਿਸ ਵੀ ਇਹਨਾਂ ਨੂੰ ਜਾਰੀ ਕਰ ਦੇਣੇ ਆ। ਬਕਾਇਦਾ ਇਹਨਾਂ ਨੂੰ ਪ੍ਰੋਪਰ ਟਾਈਮ ਵੀ ਦੇਵਾਂਗੇ। ਜੇ ਟਾਈਮ ਦੇ ਵਿੱਚ ਨਹੀਂ ਵੀ ਕੰਮ ਕਰਦੇ, ਨਹੀਂ ਪਾਲਣਾ ਕਰਦੇ ਨਗਰ ਕੌਂਸਲ ਦੇ ਵੱਲੋਂ ਜਾਰੀ ਨੋਟਿਸ ਦੀ, ਤੇ ਫਿਰ ਇਹਨਾਂ ਨਾਲ ਜਿਹੜੀ ਆ ਰੂਲਾਂ ਮੁਤਾਬਕ ਕਾਰਵਾਈ ਕੀਤੀ ਜਾਊ।
ਕੋਈ ਜੁਰਮਾਨੇ ਵੀ ਲਗਾਏ ਜਾਣਗੇ ਸਰ?
ਹਾਂ ਹਾਂ ਜੇ ਇਨਕਰੋਚਮੈਂਟ ਦਾ ਕੇਸ ਆ ਤਾਂ ਉਹਦਾ ਜਿਹੜਾ ਅਸੀਂ ਕੋਰਟ ਦੇ ਵਿੱਚ ਕੇਸ ਜਿਹੜੇ ਇਹਨਾਂ ਦੀ ਕੰਪਲੇਂਟਾਂ ਫਾਈਲ ਕਰਾਂਗੇ।
ਸਰ, ਇਹ ਮੁਹਿੰਮ ਕਿੱਥੋਂ ਲੈ ਕੇ ਤੇ ਕਿੱਥੋਂ ਤੱਕ ਰਹੇ?
ਵੇਖੋ ਜੀ, ਅਸੀਂ ਜਿੰਨੇ ਵੀ ਨਾਲੇ ਸ਼ਹਿਰ ਦੇ ਆ, ਹੁਣ ਮੱਖੀ ਮੱਛਰ ਦਾ ਅੱਗੋਂ ਸੀਜ਼ਨ ਆ ਜਾਣਾ, ਉਸ ਤੋਂ ਪਹਿਲਾਂ ਪਹਿਲਾਂ ਸਾਡੀ ਪ੍ਰਾਈਮ ਡਿਊਟੀ ਆ ਵੀ ਅਸੀਂ ਨਾਲਿਆਂ ਦੀ ਜਿਹੜੀ ਸਫਾਈ ਮੁਕੰਮਲ ਕਰ ਲਈ।
ਅੱਜ ਕਿਹੜੇ ਚੌਂਕ ਤੋਂ ਤੁਹਾਡੇ ਵੱਲੋਂ ਮੁਹਿੰਮ ਜਿਹੜੀ
ਅਸੀਂ ਤਿੰਨਾਂ ਰੋਡਾਂ ਦੇ ਉੱਤੇ ਸ਼ੁਰੂ ਕੀਤਾ। ਇੱਕ ਆਪਾਂ ਗੀਤਾ ਭਵਨ ਰੋਡ ਤੋਂ ਸ਼ੁਰੂ ਕੀਤਾ, ਇੱਕ ਹੈ ਸੰਗਲ ਰੋਡ ਆ ਇਹ ਰੇਲਵੇ ਰੋਡ, ਤੇ ਇੱਕ ਮੇਹਰ ਚੰਦ ਰੋਡ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿੰਨੇ ਵੀ ਨਾਲੇ ਆ, ਉਹਨਾਂ ਨੂੰ ਸਫਾਈ ਮੁਹਿੰਮ ਜਿਹੜੀ ਆ ਆਪਾਂ ਲਗਾਤਾਰ ਜਾਰੀ ਰੱਖਾਂਗੇ। ਤੇ ਮੈਂ ਇਹੋ ਆਸ ਕਰਦਾ ਸਾਰੇ ਦੁਕਾਨਦਾਰਾਂ ਭਰਾਵਾਂ ਨੂੰ ਵੀ ਨਗਰ ਕੌਂਸਲ ਨੂੰ ਜਿਹੜਾ ਹੈ ਪੂਰਾ ਸਹਿਯੋਗ ਦਿਓ, ਤਾਂ ਜੇ ਕਿ ਇਹ ਜਿਹੜਾ ਅਸੀਂ ਨਾਲੇ ਦੀ ਪ੍ਰੋਪਰ ਸਫਾਈ ਕਰਾ ਕੇ ਤੇ ਤੁਹਾਡੀ ਜਿਹੜੀ ਆ ਸਿਹਤ ਨੂੰ ਆਪਾਂ ਸੁਰੱਖਿਅਤ ਰੱਖ ਸਕੀਏ।